ਪੰਜਾਬ ਦੇ ਡੈਮ ਨੇ, ਇਹਨਾਂ ਦਾ ਆਪਾਂ ਨੂੰ ਇੱਕ ਪਰਸੈਂਟ ਦਾ ਵੀ ਫਾਇਦਾ ਨਹੀਂ। ਜਿੰਨੇ ਪੰਜਾਬ ਦੇ ਡੈਮ ਨੇ, ਸਾਰੀ ਦਿੱਲੀ ਨੂੰ ਬਿਜਲੀ ਜਾਂਦੀ ਹੈ ਇਹਨਾਂ ਦੀ, ਪੰਜਾਬ ਨੂੰ ਕੋਈ ਫਾਇਦਾ ਨਹੀਂ। ਜਦੋਂ ਤੱਕ ਇਹਨਾਂ ਦਾ ਪਾਣੀ ਦਾ ਲੈਵਲ ਪੂਰਾ ਨਹੀਂ ਹੁੰਦਾ, ਓਨਾ ਚਿਰ ਇਹ ਬੈਂਡ ਦੇ ਡੈਮ ਦੇ ਵਿੱਚ ਪਾਣੀ ਨੂੰ ਸਟੋਰ ਕਰਕੇ ਰੱਖਦੇ ਆ। ਜਦੋਂ ਇਹਨਾਂ ਦਾ ਡੈਮ ਦਾ ਲੈਵਲ ਪੂਰਾ ਹੋ ਜਾਂਦਾ ਤਾਂ ਇੱਕਦਮ ਇਹ ਪਾਣੀ ਰਿਲੀਜ਼ ਕਰ ਦਿੰਦੇ ਆ। ਉਹ ਚਾਹੇ ਕਿਸੇ ਦੇ ਘਰਾਂ 'ਚ ਵੜੇ, ਚਾਹੇ ਦਰਿਆ ਦਾ ਬੰਨ੍ਹ ਟੁੱਟੇ, ਚਾਹੇ ਉੱਥੇ ਮੱਝਾਂ ਰੁੜਨ, ਚਾਹੇ ਲੋਕ ਰੁੜਨ, ਇਹ ਸਰ ਇਸ ਦਾ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਰਾਸ਼ਨ ਬਹੁਤ ਹੈ, ਡੰਗਰਾਂ ਲਈ ਤੂੜੀ ਬਹੁਤ ਹੈ, ਅਚਾਰ ਬਹੁਤ ਹੈ। ਸਾਡੀ ਭਗਵੰਤ ਮਾਨ ਨੂੰ ਇੱਕੋ ਹੀ ਅਪੀਲ ਹੈ ਵੀ ਤੇਰੇ ਤੋਂ ਹੋਰ ਤਾਂ ਕੁਝ ਹੋਣਾ ਨਹੀਂ, ਜੇ ਤੂੰ ਵੱਧ ਤੋਂ ਵੱਧ ਇੱਕ ਬੋਟ ਹੀ ਚਾਲੀ ਪੰਜਾਹ ਦੀ ਅਰੇਂਜਮੈਂਟ ਕਰ ਦੇਵੇਂ ਨਾ, ਚਾਲੀ ਪੰਜਾਹ ਬੋਟ ਹੀ ਬਣਨ ਤੇਰੇ ਲਈ ਐਡੀ ਬਹੁਤ ਵੱਡੀ ਗੱਲ ਆ ਭਗਵੰਤ ਮਾਨ ਲਈ ਇਹ। ਹੋਰ ਉਹ ਤੋਂ ਸਾਨੂੰ ਕੋਈ ਉਮੀਦ ਨਹੀਂ। ਇਹ ਜਮਾਂ ਮੈਂ ਕਿਹਾ ਜੀ ਭਗਵੰਤ ਮਾਨ ਦੀ ਸਰਕਾਰ ਬਿਲਕੁਲ ਫੇਲ ਆ।
ਅਸੀਸਾਂ ਦੇਣਗੇ ਲੋਕ ਫਿਰ।
ਹੋਰ ਭਗਵੰਤ ਮਾਨ ਤੋਂ ਸਾਨੂੰ ਕੋਈ ਅਪੀਲ ਨਹੀਂ, ਕੋਈ ਉਮੀਦ ਨਹੀਂ ਵੀ ਭਗਵੰਤ ਮਾਨ ਸਾਨੂੰ ਇਹ ਦੇ ਦੇਵੇ ਜਾਂ ਉਹ ਦੇਵੇ। ਉਹ ਚੱਲੀਆਂ ਚਾਲੀ ਪੰਜਾਹ ਵੋਟ ਹੀ ਦੇ ਦੇਵੇ।
ਨਹੀਂ, ਉਹਨਾਂ ਨੇ ਹੈਲੀਕਾਪਟਰ ਦਿੱਤਾ ਕਹਿੰਦੇ ਆਪਦਾ।
ਉਹ ਯਾਰ ਸਿਰ 'ਚ
ਹੈਲੀਕਾਪਟਰ ਤਾਂ ਚਾਹੀਦਾ ਹੀ ਨਹੀਂ ਉੱਥੇ, ਉੱਥੇ ਚਾਹੀਦੀਆਂ ਬੋਟਾਂ ਚਾਹੀਦੀਆਂ। ਡੰਗਰ ਪਸ਼ੂ ਪਾਣੀਆਂ 'ਚ ਹੀ ਖੜੇ ਆ ਵੀਰੇ। ਜਿਹੜੇ ਬੰਦੇ ਆ ਉਹ ਤਾਂ ਚਲੋ ਚਲੇ ਜਾਂਦੇ ਆ ਉੱਪਰ, ਡੰਗਰ ਪਸ਼ੂ ਪਾਣੀਆਂ 'ਚ ਹੀ ਖੜੇ ਆ, ਪਰ ਉਹਨਾਂ ਨੂੰ ਚਾਰਾ ਚੂਰਾ ਚਲੋ ਜਿੰਨਾ ਕੁ ਪਹੁੰਚ ਸਕਦਾ ਪਹੁੰਚ ਹੀ ਜਾਂਦਾ। ਵੈਸੇ ਜ਼ਿਆਦਾ ਮੁਸੀਬਤ ਡੰਗਰਾਂ ਦੀ ਹੋਈ ਆ, ਉਹਨਾਂ ਨੂੰ ਚਾਰਾ ਤੇ ਅਚਾਰ, ਤੂੜੀ ਤਾੜੀ ਇਹ ਸਭ ਕੁਝ ਇਹ ਵੱਧ ਚਾਹੀਦਾ ਆਪਾਂ ਨੂੰ ਉੱਥੇ।
ਕੰਮ ਕੁਮ ਕਰਕੇ ਨੌ ਵਜੇ ਵਿਹਲੇ ਹੋਏ ਆ, ਅਸੀਂ ਆਪਦਾ ਕੰਮ ਕਰਨ ਲਈ ਬਾਹਰ ਚਲੇ ਗਏ। ਸਾਨੂੰ ਤਾਂ ਪਿੱਛੇ ਹੀ ਫੋਨ ਗਿਆ ਵੀ ਆਪਣੇ ਪਿੰਡਾਂ 'ਚ ਪਾਣੀ ਆ ਵੜਿਆ। ਇਹ ਲੋਕਾਂ ਦੀ ਹਕੀਕਤ ਆ।